ਪਾਪਾ ਆ ਗਏ, ਜਪਨੂਰ ਵੀ ਆ ਗਈ। ਚੀਜ਼ੀ ਲੈਣ, ਦੁੱਧ ਲੈਣ ਗਏ ਹੋਏ ਸੀ। ਤੇ ਇੱਧਰ ਪਾਠ ਚੱਲੀ ਜਾ ਰਿਹਾ ਰਹਿਰਾਸ ਸਾਹਿਬ ਦਾ। ਮੇਰਾ ਪੁੱਤ ਆ ਗਿਆ, ਮੇਰਾ ਪੁੱਤ ਆ ਗਿਆ ਜੀ। ਹੱਸਦਾ ਹੱਸਦਾ ਦੋ ਜੂਲੀਆਂ ਵਾਲਾ ਆ ਗਿਆ ਮੇਰਾ ਪੁੱਤ। ਮੇਰਾ ਪੁੱਤ ਆ ਗਿਆ ਜੀ। ਆ ਜਾਓ, ਆ ਜਾਓ ਮੰਮਾ ਕੋਲ। ਦੁੱਧੂ ਪਾਣੀ ਕੁਛ ਨਹੀਂ ਪੀਣਾ ਹੁੰਦਾ ਤੁਸੀਂ?
ਨੂੰ ਲੈ ਕੇ ਆਇਆ ਦਾਲ ਮੂੰਗੀ ਮਸਰਾਂ ਦੀ।
ਲੈ ਆਂਦੀ?
ਲਿਆਂਦੀ।
ਮੈਨੂੰ ਤਾਂ ਤੇ ਤੇਲ?
ਉਹ ਤੇਲ ਭੁੱਲਿਆ ਆਇਆ ਯਾਰ।
ਹਾਏ। ਜਾਓ ਹੁਣ ਦੁਬਾਰਾ ਗੇੜਾ।
ਦੁਬਾਰਾ ਲੈ ਆਉਣਾ, ਕੋਈ ਨਹੀਂ ਆਪਾਂ।
ਯੈਸ, ਠੀਕ ਹੈ। ਦੁੱਧ ਲੈ ਆਂਦਾ?
550 ਰੁਪਇਆ।
ਪਾਪਾ ਦੇਖ ਲਓ, ਪਾਪਾ ਭੁੱਲ ਜਾਂਦੇ ਆ ਮੰਮਾ ਤੋਂ ਨਾ।
ਹੁਣ ਪਾਇਆ?
ਆਹੋ, ਹੁਣੇ ਪਾਇਆ। ਆਏ, ਬੂਟੇ 'ਚ ਨਵੇਂ ਪੌਦੇ ਉਹ ਆ ਗਏ, ਮੋਟੇ ਪੱਤੇ, ਹਨਾ? ਦੂਜਾ ਸੁੱਕ ਗਿਆ ਤੇ ਨਵਾਂ ਆ ਗਿਆ। ਲੈ ਆਇਓ, ਮੈਂ ਹਜੇ ਰੁਕ ਕੇ ਹੀ ਬਣਾਵਾਂਗੀ। ਕਿਵੇਂ? ਤੜਕਾ ਤੇ ਬਾਅਦ ਚ ਲਾਵਾਂਗੀ ਮੈਂ, ਬਣਾ ਹੁਣ ਉਹ ਧਰ ਦੇਣੀ ਆ ਨਾ ਦਾਲ। ਦੁੱਧ ਰੱਖਣੀ ਆ ਨਾਲ ਤੇ ਨਾਲ ਹੀ ਚਾਹ ਧਰ, ਉਹ ਦਾਲ ਰੱਖ ਦੇਣੀ ਆ। ਜਾਓ ਹਜੇ। ਹਾਂਜੀ।
ਮਾਵਾਂ ਧੀਆਂ ਚ।
ਆਹਾ। ਆਏ ਨੀ ਮੇਰਾ ਚੋਲਾ ਪੁੱਤ ਪਿਆਰ ਕਰਦਾ ਜੀ ਮੰਮਾ ਨੂੰ। ਆਏ ਨੀ, ਮੂੰਹ ਮੱਚ ਗਿਆ, ਮੂੰਹ ਮੱਚ ਗਿਆ, ਮੂੰਹ ਮੱਚ ਗਿਆ। ਆਏ, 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 ਹਾਏ, ਆਏ, ਹਾਏ, ਪਾਰ।
ਨਾਲ ਥੁੱਕੀ ਜਾਂਦੀ ਆ। ਗੰਦਾ ਆ, ਗੰਦਾ।
ਸਾਰਾ ਗਿੱਲਾ ਕਰਤਾ ਮੇਰਾ ਮੂੰਹ। ਆਏ ਨੀ ਮੇਰਾ ਪੁੱਤ, ਮੇਰਾ ਪਾਲਾ ਪੁੱਤ ਪਿਆਰ ਕਰਦਾ ਜੀ ਮੰਮਾ ਨੂੰ। ਕਿੱਥੇ ਚੱਲਾ? ਕਿੱਥੇ ਜਾ ਰਹੇ ਹੋ? ਬਾਏ ਬਾਏ ਫਿਰ, ਬਾਏ ਬਾਏ, ਜਾਓ। ਕਿੱਥੇ ਜਾ ਰਹੇ ਹੋ ਤੁਸੀਂ? ਇੱਧਰ ਆਓ। ਗੁਰਲੀਨ ਨੂੰ ਫੜ ਲੈ, ਗੁਰਲੀਨ ਦੀਦੀ ਨੂੰ ਫੜ ਲੈ, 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 ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਛਾ, ਆ ਚੀਜ਼ੀ ਲਾਂਗੀ ਮੈਂ ਇੱਥੋਂ ਦੀ। ਇੱਧਰ ਆ ਜਾ, ਇੱਧਰ ਆਓ। ਜਪਨੂਰ, ਇੱਧਰ ਆ। ਪਾਪਾ ਅੱਜ ਕਿੱਥੇ? ਪਾਪਾ ਕਿੱਥੇ ਗਏ ਸੀ?
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਇਹ ਤੁਸੀਂ ਦੇਖਦੇ ਰਹੇ ਸੀ ਮਾਂ ਧੀ ਦਾ ਪਿਆਰ ਉੱਭਰ ਉੱਭਰ ਕੇ ਬਾਹਰ ਆ ਰਿਹਾ ਸੀ। ਮੈਂ ਸ਼ੇਰ ਬਣਾਉਣਾ ਸੀ ਇਹਦਾ, ਉੱਭਰ ਉੱਭਰ ਕੇ ਆ ਰਿਹਾ ਸੀ ਬਾਹਰ। ਇਹ ਦੇਖੋ ਮਾਂ ਧੀ ਦੇ, ਪਹਿਲਾਂ ਦੇਖਿਆ ਤੁਸੀਂ ਮਾਂ ਧੀ ਦਾ ਪਿਆਰ, ਉੱਭਰ ਉੱਭਰ ਕੇ ਆ ਰਿਹਾ ਸੀ ਬਾਹਰ। ਸ਼ੇਰ ਬਣ ਜਾਣਾ ਸੀ ਨਾ, ਬਣਾਤਾ ਆਪਾਂ ਫਿਰ।
ਸ਼ਾਇਰੀ ਕੁਝ ਜ਼ਿਆਦਾ ਹੀ ਆ ਰਹੀ ਹੈ ਤੇਰੇ ਚਾਚੇ ਨੂੰ ਅੱਜ।
ਹੈਂ?
ਜਾਨੂ ਨੂੰ।
ਆ ਭੈਣ ਮਿਸਟਰ ਦੀਪ ਕੌਰ, ਇਹ ਕਹਿੰਦੇ ਸਾਡੇ ਮੰਮਾ ਤੁਹਾਨੂੰ ਬਹੁਤ ਯਾਦ ਕਰਦੇ ਆ। ਉਹ ਤੇ ਨਾ ਮੌਜ ਤੇ ਮੈਂ ਲਾਈਵ ਹੋਇਆ ਹੋਇਆ ਸੀਗਾ।
ਓਏ, ਬੱਦਲ ਮੋਟੇ।
ਬੱਦਲ ਗੱਜ ਰਿਹਾ।
ਗਰਜਦਾ ਪਿਆ ਬੱਦਲ।
ਮਾਤਾ ਨੂੰ ਸਾਡੇ ਵੱਲੋਂ ਪਿਆਰ ਬਹੁਤ ਬਹੁਤ, ਤੰਦਰੁਸਤੀ ਬਖਸ਼ੇ ਮਹਾਰਾਜ। ਤੇ
ਵੱਡਿਆਂ ਨੂੰ ਸਤਿਕਾਰ ਹੁੰਦਾ, ਛੋਟਿਆਂ ਨੂੰ ਪਿਆਰ।
ਹੁਣ ਤੂੰ ਮੈਨੂੰ ਪਿਆਰ ਦੇਂਗੀ? ਲੈ ਦੇ ਦੇ। ਆਸ਼ੀਰਵਾਦ ਦੇਂਗੀ ਕਿ ਪਿਆਰ?
ਆਓ, ਮੀਂਹ ਆ ਰਿਹਾ ਹੈ। ਉਹ ਦੇਖੀ, ਮੋਟਰ ਬੰਦ ਭਰ ਗਈ ਸਾਡੀ।
ਟੈਂਕੀ ਛੱਡੀ ਵੀ ਸੀ ਮੋਟਰ?
ਆਪਾਂ ਮੈਂ ਕਿਹਾ ਟੈਂਕੀ ਭਰ ਲਈਏ, ਪਾਣੀ ਚਲਾ ਲਾਈਟ ਤਾਂ ਇੱਥੇ ਪਹਿਲੇ ਚਲੀ ਜਾਂਦੀ ਹੈ, ਬੱਦਲ ਬਾਅਦ ਚੋਂ ਆਏਗਾ।
ਬਾਊ ਕੇ ਵੀ ਛੱਡੀ ਵੀ ਸੀ।
ਉਹ ਆਵੇ ਨਾ ਆਵੇ। ਹੈਂ?
ਵਾਹਿਗੁਰੂ ਜੀ ਦੀ ਮਿਹਰ ਨਾਲ ਟਰਾਂਸਫਾਰਮਰ ਹੀ ਨਵਾਂ ਰਖਾ ਦੇਣਾ।
ਟਰਾਂਸਫਾਰਮ ਨਵਾਂ ਰਖਵਾਣਾ?
ਹੂੰ।
ਕਿਵੇਂ ਮਤਲਬ?
ਬਾਈ ਕਹਿੰਦਾ ਚਾ ਪੈਸੇ ਇਕੱਠੇ ਕਰ ਲਓ, 100-100 ਰੁਪਇਆ ਲਾ ਜਿਹੜਾ 50-50 ਲੱਗਦਾਗਾ।
ਹਾਂ।
ਤੇ ਕਹਿੰਦਾ ਟਰਾਂਸਫਾਰਮਰ ਨਵਾਂ ਕਰਾ ਲਓ।
ਸਾਰੇ ਪਿੰਡ ਦਾ?
ਨਹੀਂ, ਨਹੀਂ।
ਹਾਂ।
ਆਪਣੀ ਗਲੀ ਦਾ ਵੱਖ ਹੋ ਜਾਊਗਾ, ਉਹਨਾਂ ਦਾ ਵੱਖ ਹੋ ਜਾਊਗਾ।
ਅੱਛਾ, ਅੱਛਾ, ਠੀਕ।
ਉਹ ਤੇ ਲੋਡ ਵੱਧ ਹੁੰਦਾ ਨਾ।
ਹਾਂ, ਦੋ ਗਲੀਆਂ ਦਾ ਲੋਡ।
ਹੁਣ ਹਿਸਾਬ ਲਾ ਲਾ, ਇੱਕ ਟਰਾਂਸਫਾਰਮ ਤੇ ਏਸੀ ਬਹੁਤ ਆ, ਲੋਡ ਤਾਂ ਪੈਣਾ ਹੀ।
ਓਏ ਜਪਨੂਰ।
ਤੇ ਤਾਂ ਤਾਂ ਮੈਂ ਮਾਸਟਰ ਨਾਲ ਗੱਲ ਕੀਤੀ ਸੀ ਅੱਜ, ਮੈਂ ਕਿਹਾ ਵੀ ਐਂ ਕਰਕੇ ਆਹ ਗੱਲ ਆ। ਵੈਸੇ ਤਾਂ ਮੈਂ ਬਾਈ ਨੂੰ ਬਹੁਤ ਵਧੀਆ ਸਾਡੇ ਸਤਿਕਾਰਯੋਗ
ਕਿਉਂਕਿ ਲਾਈਟ ਤੋਂ ਨਾ ਬਹੁਤ ਪਰੇਸ਼ਾਨੀ ਆਉਂਦੀ ਹੈ, ਹਫ਼ਤੇ 'ਚ ਇੱਕ ਵਾਰੀ ਇਹ
ਕਰਨਾ ਬਾਈ। ਤੇ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਬਾਈ, ਮੇਰੀ ਗੁੜੀਆ ਨਾ 1 ਵਜੇ ਤੱਕ ਚੌੜੀ ਕਰਦੀ ਰਹੀ, ਕਿਉਂਕਿ ਜੇ ਠੰਡਾ ਮੌਸਮ ਹੋਵੇ, ਏਸੀ ਚੱਲਦਾ ਹੋਵੇ, ਫਿਰ ਇਹ ਕੰਬਲ ਲੈ ਕੇ ਪੈ ਜਾਂਦੀ ਹੁੰਦੀ ਆ। ਥੋੜ੍ਹੀ ਜਿਹੀ ਕੂਲਿੰਗ ਨਾਲ ਹੀ ਪੈ ਜਾਂਦੀ ਆ ਇਹ ਵੀ, ਹਨਾ। ਤੇ ਉਹ ਦੜੰਗੇ ਲਾਵੇ, ਰਮਨ ਦੇ ਮੋਢੇ ਨਾਲ ਖੜਾ ਹੀ ਹੋ ਕੇ ਮੂਧੀ ਡਿੱਗੇ ਬੈੱਡ ਤੇ, ਮੈਨੂੰ ਆਏਂ ਸੀ ਥੱਲੇ ਨਾ ਡਿੱਗ ਪਏ। ਤੇ ਉਧਰੋਂ ਮੈਨੂੰ ਆਏਂ ਸੀਗਾ, ਮੈਂ ਕਿਹਾ ਵੀ ਲਾਈਟ ਹੈ ਨਹੀਂ ਗੀ, ਤੇ ਮੁੜ ਕੇ ਚੀਕ ਮਾਰ ਦੇਣੀ ਇਨਵਰਟਰ ਨੇ ਵੀ, ਠੀਕ ਹੈ। ਤੇ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ 2 ਘੰਟੇ ਸੌਣਾ ਸੌਂ ਲਗੇ, ਤੇ ਇਹ ਸੌਣ ਦਊਗੀ ਤਾਂ ਸੌਵਾਂਗੇ, ਤੇ ਇਹ ਸੌਣ ਨਾ ਦਵੇ। ਫਿਰ ਉਹ ਬਾਈ ਨੇ ਕਿਹਾ, ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਹੁਣ ਕਿਤੇ ਫੇਸ ਉੱਡ ਜੂਗਾ ਤੇ ਮੈਨੂੰ ਫੋਨ ਲਾ ਦਿਆ ਕਰ ਤੇ ਮੈਂ ਆਪੇ ਫੇਸ ਲਵਾ ਦਿਆ ਕਰੂੰਗਾ।
ਪਟਾਕਾ ਫੁੱਟ ਜਾਣਾ ਤੇਰਾ।
ਜਪਨੂਰ ਤੁਹਾਨੂੰ ਪਤਾ ਹੀ ਹੈ, ਸਾਰੇ ਪਿੰਡ ਦੀ ਤੇ ਤੁਹਾਡੇ ਸਾਰੇ ਯੂਟਿਊਬ ਫੈਮਿਲੀ ਦੀ, ਹਨਾ, ਲਾਡਲੀ ਹੈ ਧੀ।
ਮੇਰਾ ਜੋਨਾ ਪੁੱਤ। Milk and honey soap.
Japnoor ਦਾ ਸਾਬਣ।
Organic product.
ਤੇ ਬਾਕੀ
ਗੋਰੇ ਹੁੰਦਾ ਵਾਲਾ ਸ਼ੈਂਪੂ, ਓਏ ਸਾਬਣ। ਮੋਟੇ, ਆ ਤੇ ਯੈਲੋ ਹੈ, ਉਹ ਵਾਈਟ ਸੀ।
ਹਾਂ।
ਆਹ ਸਾਬਣ ਯੈਲੋ ਹੈ, ਉਹ ਵਾਈਟ ਸੀ, ਇਹ ਹਨੀ ਵਾਲਾ ਹੈ।
ਉਹ ਚਿੱਟਾ ਰੰਗ ਕਰਦਾ, ਇਹ ਕਰੀਮ ਕਲਰ ਕਰਦਾ।
ਇਹ ਮਿਲਕ ਔਰ ਹਨੀ ਵਾਲਾ, ਤਾਂ ਕਰਕੇ ਐਵੇਂ ਹੈ।
ਹਾਂ।
ਮਿਕਸ ਹੈ।
ਸ਼ਹਿਦ ਪਾਇਆ ਵਾ, ਹਨੀ ਨਹੀਂ।
ਹਾਂ, ਤੇ ਉਹਦੇ ਚ ਉਹ ਸਿਰਫ ਮਿਲਕ ਦਾ ਸੀ।
ਅੱਛਾ।
ਸਾਬਣ ਤੇ ਸਾਬਣ ਹੈ।
ਕੋਈ ਵੀ ਸਾਬਣ ਬਦਲ ਨਹੀਂ ਸਕਦਾ।
ਆਪਾਂ ਇਹ ਵਾਲਾ ਸਾਬਣ ਯੂਜ਼ ਕਰਾਂਗੇ, ਫਿਰ ਨਹਾਈ ਨਹਾਈ ਕਰਾਂਗੇ। ਓਏ ਦੇਖ, ਫਿਸਲਣਾ ਸੀ ਉਹਨੇ ਜਪਨੂਰ ਤੂੰ। ਠਾਹ ਠੂ ਹੋ ਜਾਣੀ ਸੀ ਤੇਰੀ।
ਕਿਵੇਂ, ਕਿਵੇਂ?
ਕਹਿੰਦੀ ਅੱਜ ਫੇਰ ਮਾਰਕੀਟ ਬਾਜ਼ਾਰ ਜਾਣਾ ਹੈ, ਬਾਜ਼ਾਰ ਬਾਘੇ ਪੁਰਾਣੇ।
ਉਹਨੇ ਸਹੀ ਗੱਲ ਕਹੀ ਆ, ਚਾਚਾ ਚਾਚੀ ਨੂੰ ਸ਼ਾਪਿੰਗ ਕਰਾਉਂਦਾ ਰਹਿੰਦਾ।
ਚਾਚਾ ਕੋਈ ਨਹੀਂ ਕਰਾਂਦਾ, ਮੈਂ ਲੈ ਕੇ ਜਾਨੀ ਆ ਤੇ ਸਿਰਫ ਤੁਰਨਾ ਹੁੰਦਾ ਚਾਚੇ ਨੇ, ਬਾਈਕ ਕੱਢ ਕੇ ਜਾਣਾ ਹੁੰਦਾ, ਨਹੀਂ ਤੇ ਮੈਂ ਹੀ ਜਾਣਾ ਹੁੰਦਾ।
ਚਾਚਾ ਵੈਸੇ ਕੋਈ ਮਨਾ ਨਹੀਂ ਕਰਦਾ ਕੋਈ ਚੀਜ਼ ਲੈਣ ਨੂੰ, ਜਿਹੜੀ ਚੀਜ਼ ਕਹੋ ਵੀ ਹਾਂ ਹੀ ਹਾਂ। ਹਾਂ।
ਮੇਰੀ ਕੀ ਹਸਤੀ ਹੈ।
ਐਵੇਂ ਕੀ ਵੈਲਿਊ ਹੈਗੀ ਹੈ। ਬੰਦੇ ਨਾਲ ਹੀ ਜਨਾਨੀ ਦੀ ਵੈਲਿਊ ਹੈਗੀ, ਵਰਨਾ ਕੁਝ ਨਹੀਂ ਹੈ।
ਜਨਾਨੀ ਨਾਲ ਬੰਦੇ ਦੀ।
ਹਾਂ, ਦੋਨਾਂ ਦੀ ਇੱਕ ਦੂਜੇ ਨਾਲ ਹੁੰਦੀ ਹੈ, ਇਕੱਲੇ ਇਨਸਾਨ ਤੋਂ ਜ਼ਿੰਦਗੀ ਨਹੀਂ ਕੱਟੀ ਜਾਂਦੀ।
ਇੱਕ ਭੈਣ ਨੇ ਨਾ ਕਮੈਂਟ ਕੀਤਾ ਹੈਗਾ ਇੰਸਟਾਗ੍ਰਾਮ ਤੇ।
ਹੈਂ?
ਉਹ ਕਹਿੰਦੇ ਨਾ, ਕਹਿੰਦੇ ਆਖੇ ਵਿਆਹ ਕਰਾਉਣਾ ਜ਼ਰੂਰੀ ਸੀਗਾ ਤੁਸੀਂ ਵੀ ਇਸ ਹਾਲਤ 'ਚ ਹੋ। ਤੇ ਮੈਂ ਫਿਰ ਉਹਨੂੰ ਭੈਣ ਨੂੰ ਜਵਾਬ ਦਿੱਤਾ, ਮੈਂ ਕਿਹਾ ਭੈਣੇ ਵੀ ਹਮਸਫਰ ਜ਼ਰੂਰੀ ਆ, ਹਾਲਤ ਜਿਹੀ ਜੀ ਮਰਜ਼ੀ ਹੋਵੇ।
ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਆ ਕਿ ਅੱਜ ਨਾ ਮੈਂ ਨਾ ਰਾਤ ਵਾਲੀ ਵੀਡੀਓ ਦੇ ਨਾ ਕਮੈਂਟ ਪੜ੍ਹ ਰਹੀ ਸੀ ਤੇ ਉਹਦੇ ਵਿੱਚ ਨਾ ਇੱਕ ਮੈਸੇਜ ਆਇਆ ਕਿ ਰਮਨ ਦੀਦੀ, ਤੁਸੀਂ ਆਪਣੇ ਮੰਮੀ ਡੈਡੀ ਦਾ ਕਿਉਂ ਨਹੀਂ ਦੱਸਦੇ?
ਹਾਂ, ਮੈਨੂੰ ਵੀ ਆਇਆ ਸੀਗਾ ਯਾਰ, ਮੰਮੀ ਡੈਡੀ ਸਾਡੇ ਦੋਨਾਂ ਦੇ ਹੈ ਨਹੀਂਗੇ।
ਤੇ ਮੰਮੀ ਡੈਡੀ ਸਾਡੇ ਦੋਨਾਂ ਦੇ ਨਹੀਂ, ਨਾ ਹਰਜੀਤ ਦੇ ਆ, ਨਾ ਮੇਰੇ ਆ। ਤੇ ਡੈਡੀ ਨੂੰ ਤੇ ਮੈਂ ਆਪਣੇ ਵੇਖਿਆ ਹੀ ਨਹੀਂ ਹੋਇਆ, ਕਿਉਂਕਿ ਮੈਂ 3 ਸਾਲਾਂ ਦੀ ਸੀ ਜਦੋਂ ਡੈਥ ਹੋ ਗਈ ਸੀ। ਘਰ 'ਚ ਸਾਰਿਆਂ ਤੋਂ ਛੋਟੀ ਹਾਂ ਮੈਂ। ਤੇ ਬਾਕੀ ਮੰਮੀ ਦਾ ਸੀ, ਮੰਮੀ ਵੀ 10 ਸਾਲ ਪਹਿਲੇ ਡੈਥ ਹੋ ਗਈ ਉਹਨਾਂ ਦੀ, 10 ਸਾਲ ਹੋ ਗਏ ਨੇ ਉਹਨਾਂ ਨੂੰ ਵੀ।
ਇੱਧਰ ਵੀ ਇੰਨਾ ਕੁ ਟਾਈਮ ਹੋ ਗਿਆ, ਮੈਂ 11-12 ਸਾਲ ਭਾਪੇ ਨੂੰ ਹੋ ਗਏ ਆ, ਤੇ 11 ਕੁ ਸਾਲ, ਜੇ 12 ਸਾਲ ਭਾਪੇ ਨੂੰ ਹੋ ਗਏ, 9 ਕੁ ਮਹੀਨੇ ਬਾਅਦ ਮਾਤਾ ਦੀ ਡੈਥ ਹੋ ਗਈ ਸੀਗੀ ਭਾਪੇ ਤੋਂ।
ਬਾਕੀ ਰਹੇ ਪ੍ਰਮਾਤਮਾ ਦਾ ਹੱਥ ਸਿਰ ਤੇ ਹੋਣਾ ਚਾਹੀਦਾ, ਮਾਂ ਪਿਓ ਤੇ ਸਦਾ ਹੰਢਾਉਂਦੇ ਨਹੀਂ ਹੈ, ਹਨਾ। ਇਹ ਚੀਜ਼ ਕਦੀ ਆਪਾਂ ਸੋਚੀ ਨਹੀਂ ਸੀ, ਪਰ ਜਦੋਂ ਵੱਡਿਆਂ ਤੋਂ ਸੁਣਨ ਨੂੰ ਮਿਲਦੀ ਸੀ ਨਾ ਕਿ ਮਾਂ ਪਿਓ ਸਦਾ ਨਹੀਂ ਹੰਢਾਉਂਦੇ ਨਾਲ, ਵਿਆਹ ਕਰਾਉਣਾ ਵੀ ਜ਼ਰੂਰੀ ਹੈ। ਪਰ ਆਪੇ ਜਦੋਂ ਟਾਈਮ ਬੀਤਦਾ ਨਾ, ਆਪੇ ਸਮਝ ਪੈਂਦੀ। ਲੋਕ ਕਈ ਐਸੇ ਟੱਕਰ ਜਾਂਦੇ ਨੇ ਜੋ ਸ਼ਾਇਦ ਤੁਹਾਡੇ ਨਾਲ ਇਹੋ ਜਿਹਾ ਬਿਹੇਵੀਅਰ ਕਰਦੇ ਨੇ ਕਿ ਉਹ ਨਾ ਚਾਹ ਕੇ ਵੀ ਦੱਸਦੇ ਨਹੀਂ ਹੈ ਕਿ ਆਪਾਂ ਤੇਰੇ ਨਾਲ ਕਿਉਂ ਕਰ ਰਹੇ, ਪਰ ਉਹ ਜਾਣ ਕੇ ਉਹ ਕਰਦੇ ਨੇ, ਮਤਲਬ ਗਲਤ ਕਰਦੇ ਨੇ ਇਹ ਚੀਜ਼ ਕਰ। ਤੇ ਬੰਦਾ ਤੰਗ ਆ ਕੇ ਹਾਰ ਕੇ ਕਿਸੇ ਨਾ ਕਿਸੇ ਫੈਸਲੇ ਤੇ ਆਉਂਦਾ ਏ। ਤੇ ਅੱਜ ਜੇ ਕੋਈ ਮੈਂ ਫੈਸਲਾ ਲਿੱਤਾ ਸੀ ਤੇ ਉਹ ਮੇਰਾ ਵਧੀਆ, ਤੇ ਅੱਜ ਮੈਂ ਵਧੀਆ ਵਾਂ ਆਪਣੇ ਘਰ 'ਚ। ਚੱਲ ਬੇਸ਼ੱਕ ਕਿਸੇ ਨੇ ਕੋਈ ਤੰਗ ਕੀਤਾ ਸੀ, ਕੁਝ ਕੀਤਾ ਸੀ, ਹੈ ਨਾ, ਉਹਦਾ ਵੀ ਭਲਾ ਹੋਵੇ ਤੇ ਪਰਮਾਤਮਾ ਆਪੇ ਅੱਗੇ ਭਲਾ ਤੇ ਸਾਰੇ ਤੇ ਨੀਅਤ ਸਾਫ਼ ਰੱਖੋਗੇ ਤੇ ਆਪੇ ਹੀ ਸਭ ਕੁਝ ਮਿਲਦਾ। ਨੀਤਾਂ ਨਾਲ ਹੀ ਮੁਰਾਦਾਂ ਹੈਗੀਆਂ। ਤੇ ਅੱਜ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੈ। ਤੁਸੀਂ ਹੋ ਸਾਰੇ, ਤੁਸੀਂ ਸਾਰੇ ਹੋ ਤੇ ਤਾਂ ਹੀ ਅਸੀਂ ਇੱਥੋਂ ਤੱਕ ਹੈਗੇ ਆ। ਪਰਮਾਤਮਾ ਆਪੇ ਤੁਹਾਡੇ ਤੇ ਮਿਹਰ ਸਾਡੇ ਤੇ ਪਰਮਾਤਮਾ ਅੱਗੇ ਮਿਹਰ ਕਰਦਾ, ਤੁਹਾਡੇ ਸਾਥ ਨਾਲ ਹੀ ਸਾਥ ਹੈ ਸਾਡਾ ਸਾਰਾ।
ਬਾਕੀ ਤੁਹਾਡੇ ਵਿੱਚ ਹੀ ਜਿਹੜੇ ਹੁਣ ਵੱਡੇ ਆ, ਭੈਣਾਂ, ਵੱਡੇ ਭੈਣ ਭਰਾ ਜਿਹੜੇ ਸਾਡੇ ਬੈਠੇ ਆ, ਬਜ਼ੁਰਗ ਬੈਠੇ ਆ, ਉਹ ਸਾਡੇ ਮਾਂ ਪਿਓ ਵੀ ਆ, ਠੀਕ ਹੈ ਕਿ ਨਹੀਂ? ਤੁਹਾਡੇ ਚੋਂ ਹੀ ਸਾਡੇ ਮਾਂ ਪਿਓ ਨਜ਼ਰ ਆਉਂਦੇ ਸਾਨੂੰ, ਠੀਕ ਹੈ ਕਿ ਨਹੀਂ? ਤੁਸੀਂ ਜੋ ਸਹਾਰਾ ਸਾਨੂੰ ਦਿੱਤਾ ਹੈਗਾ, ਉਹ ਮਾਂ ਪਿਓ ਤੋਂ ਘੱਟ ਨਹੀਂ ਗਾ। ਜੋ ਮਾਂ ਪਿਓ ਸਹਾਰਾ ਦਿੰਦਾ ਹੈਗਾ, ਠੀਕ ਹੈ, ਉਹ ਤੁਸੀਂ ਸਾਨੂੰ ਦੇ ਰਹੇ ਹੋ, ਠੀਕ ਹੈ। ਇਹ ਤੋਂ ਵੱਡੀ ਕਿਹੜੀ ਗੱਲ ਆ? ਸਾਨੂੰ ਜਾਣੀ ਕਿ ਤੁਹਾਡੇ ਹੁੰਦਿਆਂ ਕਮੀ ਮਹਿਸੂਸ ਨਹੀਂ ਹੁੰਦੀ ਮਾਂ ਪਿਓ ਦੀ ਆਪਦੇ ਦੀ।
ਆ ਜਾ ਪੁੱਤ।
ਹੁਣ ਮੈਂ ਮੌਜ ਦੇ ਉੱਤੇ ਕਮੈਂਟ ਪੜ੍ਹ ਰਿਹਾ ਸੀਗਾ, ਕਹਿੰਦੇ ਵੀ ਮੰਮਾ ਤੁਹਾਨੂੰ ਬਹੁਤ ਯਾਦ ਕਰਦੇ ਆ ਨਾ, ਤੇ ਉਹ ਸਾਨੂੰ ਆਪਦੇ ਧੀਆਂ ਪੁੱਤ ਸਮਝਦੇ ਕਰਕੇ ਯਾਦ ਕਰਦੇ ਨੇ। ਕੌਣ ਕਿਸੇ ਨੂੰ ਯਾਦ ਕਰਦਾ ਹਨਾ, ਕੌਣ ਕਿਸੇ ਦਾ ਬਣਦਾ ਅੱਜ ਕੱਲ੍ਹ ਹਨਾ। ਤੇ ਹੱਸਦੇ ਵਸਦੇ ਰਹੋ, ਸਦਾ ਖੁਸ਼ ਰਹੋ, ਠੀਕ ਹੈ। ਤੇ ਤੁਸੀਂ ਵੀ ਕਿਸੇ ਦੀ ਪਰਵਾਹ ਨਾ ਕਰੋ, ਅਸੀਂ ਵੀ ਨਹੀਂ ਕਰਦੇ, ਠੀਕ ਹੈ ਜੀ। ਤੇ ਰੱਬ ਬੈਠਾ, ਰੱਬ ਆਪਣੇ ਨਾਲ ਆ ਸਾਰਿਆਂ ਦੇ, ਠੀਕ ਹੈ। ਤਦ ਤੱਕ ਲਈ, ਕੱਲ੍ਹ ਤੱਕ ਲਈ, ਕੱਲ੍ਹ ਨੂੰ ਆਪਾਂ ਵੇਖਦੇ ਹਾਂ ਕੀ ਬਣਾਉਣਾ। ਹੋ ਸਕਦਾ ਅੱਜ ਅਸੀਂ ਬਾਜ਼ਾਰ ਜਾ ਕੇ ਸਾਗ ਖਰੀਦ ਕੇ ਲਿਆਈਏ। ਮੈਂ ਨਾ, ਮੈਂ ਭੱਖੜਾ, ਸ਼ਾਇਦ ਤੁਸੀਂ ਗੀਤ ਸੁਣਿਆ ਹੋਵੇ, ਮੈਂ ਭੱਖੜਾ ਅੜੀਏ ਟਿੱਬਿਆਂ ਦਾ, ਤੂੰ ਫੁੱਲਾਂ ਲੱਦੀ ਵੇਲ ਕੁੜੇ।
ਪਤਾ ਨਹੀਂ, ਆ ਜਾ।
ਰਣਜੀਤ ਮਣੀ ਦਾ। ਮੈਂ ਭੱਖੜਾ ਗੁਆਂਢੀਆਂ ਦੇ ਘਰੋਂ ਤੋੜ ਕੇ ਲਿਆਇਆ, ਉਹਦੇ ਵਿੱਚ ਦੇਖਾਂਗੇ ਚਲਾਈ ਦਾ ਸਾਗ ਲਿਆਵਾਂਗੇ ਬਾਜ਼ਾਰੋਂ, ਉਹ ਪਾ ਕੇ ਆਪਾਂ ਸਾਗ ਬਣਾਵਾਂਗੇ ਕੱਲ੍ਹ ਨੂੰ। ਤੇ ਬਸ ਇਦਾਂ ਹੀ ਆਪਣੀ ਅਨੋਖੀ ਜੋੜੀ ਨੂੰ ਪਿਆਰ ਦਿੰਦੇ ਰਹੋ, ਠੀਕ ਹੈ। ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਆ ਕਰੋ। ਜਿਹੜੀ ਬੈਲ ਜੀ ਹੈ ਨਾ, ਉਹਦੇ ਤੇ ਕਲਿੱਕ ਕਰਕੇ ਆਲ ਤੇ ਕਲਿੱਕ ਕਰ ਦਿਆ ਕਰੋ ਫਿਰ, ਤਾਂ ਕਿ ਅਗਾਂਹ ਭੈਣ ਭਰਾਵਾਂ ਦੂਜਿਆਂ ਨੂੰ ਵੀ ਆਪਣੀ ਵੀਡੀਓ ਪਹੁੰਚ ਸਕੇ, ਠੀਕ ਹੈ। ਜੋ ਕਈ ਵਾਰ ਕਹਿ ਜਾਂਦੇ ਆ ਮੈਨੂੰ, ਸਾਡੇ ਪਿੰਡ ਚੋਂ ਕਈਆਂ ਨੇ ਕਿਹਾ, ਕਹਿੰਦੇ ਵੀ ਤੁਸੀਂ ਵੀਡੀਓ ਕਾਹਤੋਂ ਪਾਉਣੋਂ ਹਟ ਗਏ? ਮੈਂ ਕਿਹਾ ਨਹੀਂ, ਵੀਡੀਓ ਸਾਡੀ ਡੇਲੀ ਪੈਂਦੀ ਆ ਤੇ ਉਹ ਨੋਟੀਫਿਕੇਸ਼ਨ ਨਹੀਂ ਪਹੁੰਚਦੀ ਗੀ, ਠੀਕ ਹੈ। ਤੇ ਇੱਦਾਂ ਤੁਸੀਂ ਸਾਡੀ ਹੈਲਪ ਕਰ ਸਕਦੇ ਆ, ਠੀਕ ਹੈ। ਹੱਸਦੇ ਵਸਦੇ ਰਹੋ, ਸਦਾ ਖੁਸ਼ ਰਹੋ। ਧੰਨਵਾਦ।